ਜਾਈਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਨਾ ਉਡੀਕੀਂ, ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਮੈਂ ਤਾਂ ਹਾਂ 9 ਸਾਲ ਦਾ, ਮੇਰਾ ਵੀਰ ਨਿਆਣਾ। ਮੈਂ ਤਾਂ ਹਾਂ 9 ਸਾਲ ਦਾ, ਮੇਰਾ ਵੀਰ ਨਿਆਣਾ। ਮੌਤ ਵੱਡੀ ਹੈ, ਇਸ ਤੋਂ ਪਹਿਲਾਂ ਕਿਸ ਨੇ ਜਾਣਾ। ਮੌਤ ਵੱਡੀ ਹੈ, ਇਸ ਤੋਂ ਪਹਿਲਾਂ ਕਿਸ ਨੇ ਜਾਣਾ। ਅੱਗੋਂ ਪਿੱਛੋਂ ਮੌਤ ਨੂੰ ਅਸੀਂ ਘੇਰਾ ਪਾਉਣਾ। ਨਾ ਉਡੀਕੀਂ, ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਕੌਣ ਖਵਾਊ ਚੂਰੀਆਂ ਮਾਂ ਤੇਰੇ ਬਾਝੋਂ? ਕੌਣ ਸੁਣਾਊ ਲੋਰੀਆਂ ਮਾਂ ਤੇਰੇ ਬਾਝੋਂ? ਛੇਤੀ ਛੇਤੀ ਆ ਜਾ ਨਾਨਾ, ਦੇਰੀ ਲਾਉਣਾ। ਨਾ ਉਡੀਕੀਂ, ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਨਾ ਉਡੀਕੀਂ, ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਈਂ ਹੁਣ, ਭੁੱਲ ਜਾਈਂ ਹੁਣ ਪੋਤਿਆਂ ਨੂੰ ਲਾਡ ਲਡਾਉਣਾ। ਨਾ ਉਡੀਕੀਂ, ਨਾ ਉਡੀਕੀਂ ਦਾਦੀਏ, ਅਸੀਂ ਮੁੜ ਨਹੀਂ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਲਾਦ ਵੀ ਫੁੱਟ ਫੁੱਟ ਰੋਣ ਲੱਗਾ। ਇਹ ਜੋੜਾ ਸੁੰਦਰ ਹੰਸਾਂ ਦਾ ਅੱਜ ਦੇਸ਼ ਦੀ ਭੇਟਾ ਹੋਣ ਲੱਗਾ। ਅੱਜ ਸੜ ਗਏ ਤਾਰੇ ਅੰਬਰ ਦੇ, ਜ਼ਾਲਮ ਨੂੰ ਸੇਕ ਨਾ ਪੋਇਆ ਏ। ਦਸਮੇਸ਼ ਪਿਤਾ ਦਿਆਂ ਲਾਲਾਂ ਦਾ ਅੱਜ ਖੂਨ ਨੀਹਾਂ ਵਿੱਚ ਚੋਇਆ ਏ। ਦਸਮੇਸ਼ ਪਿਤਾ ਦਿਆਂ ਲਾਲਾਂ ਦਾ। ਇਹ ਕਿਸ ਅੰਬੜੀ ਦੇ ਜਾਏ ਨੇ, ਨੀਹਾਂ 'ਚ ਜਿਨ੍ਹਾਂ ਨੂੰ ਚਿਣਦੇ ਓ। ਕੰਧ ਮਿਣਦੇ ਓ ਬਾਰ ਬਾਰ ਜਿਹੜੀ, ਪਏ ਆਪਣੇ ਕਫਨ ਮਿਣਦੇ ਓ। ਅੱਜ ਧਰਤੀ ਹਉਕੇ ਭਰਦੀ ਏ, ਅੱਜ ਧਰਤੀ ਹਉਕੇ ਭਰਦੀ ਏ।
ਅੱਜ ਧਰਤੀ ਹਉਕੇ ਭਰਦੀ ਏ, ਅਸਮਾਨ ਵੀ ਛਮ ਛਮ ਰੋਇਆ ਏ। ਦਸਮੇਸ਼ ਪਿਤਾ ਦਿਆਂ ਲਾਲਾਂ ਦਾ, ਹਾਏ ਖੂਨ ਨੀਹਾਂ ਵਿੱਚ ਚੋਇਆ ਏ। ਅੱਜ ਵਤਨ ਦੀਆਂ ਗੁਲਜ਼ਾਰਾਂ ਦਾ ਰੰਗ ਸੂਹਾ ਸੂਹਾ ਹੋਇਆ ਏ। ਦਸਮੇਸ਼ ਪਿਤਾ ਦਿਆਂ ਲਾਲਾਂ ਦਾ। ਕੰਧ ਗਿੱਟੇ ਗਿੱਟੇ, ਕੰਧ ਗੋਡੇ ਗੋਡੇ, ਕੰਧ ਛਾਤੀਆਂ ਤੀਕਰ ਆਈ ਏ। ਕੰਧ ਗਿੱਟੇ ਗਿੱਟੇ, ਕੰਧ ਗੋਡੇ ਗੋਡੇ, ਕੰਧ ਛਾਤੀਆਂ ਤੀਕਰ ਆਈ ਏ। ਦਸਮੇਸ਼ ਦੇ ਲਾਲ ਅਡੋਲ ਰਹੇ, ਕੀ ਜ਼ੁਲਮ ਹਨੇਰੀ ਛਾਈ ਏ। ਦਸਮੇਸ਼ ਦੇ ਲਾਲ ਅਡੋਲ ਰਹੇ, ਕੀ ਜ਼ੁਲਮ ਹਨੇਰੀ ਛਾਈ ਏ। ਮਾਤਾ ਗੁਜਰੀ ਨੇ ਰਤ ਕਲੇਜੇ ਦੀ ਪਾ ਕੇ ਦਾਗ ਵਤਨ ਦਾ ਧੋਇਆ ਏ। ਮਾਤਾ ਗੁਜਰੀ ਨੇ ਰਤ ਕਲੇਜੇ ਦੀ, ਮਾਤਾ ਗੁਜਰੀ ਨੇ ਰਤ ਕਲੇਜੇ ਦੀ ਪਾ ਕੇ ਦਾਗ ਵਤਨ ਦਾ ਧੋਇਆ ਏ। ਦਸਮੇਸ਼ ਪਿਤਾ ਦਿਆਂ ਲਾਲਾਂ ਦਾ, ਹਾਏ ਖੂਨ ਨੀਹਾਂ ਵਿੱਚ ਚੋਇਆ ਏ। ਅੱਜ ਵਤਨ ਦੀਆਂ ਗੁਲਜ਼ਾਰਾਂ ਦਾ ਰੰਗ ਸੂਹਾ ਸੂਹਾ ਹੋਇਆ ਏ। ਦਸਮੇਸ਼ ਪਿਤਾ ਦਿਆਂ ਲਾਲਾਂ ਦਾ, ਦਸਮੇਸ਼ ਪਿਤਾ ਦਿਆਂ ਲਾਲਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਰੋਗ ਰਜਾਈਆਂ ਦਾ ਓਢਣ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ,
ਅੱਗੇ ਹੋ ਜਾ। ਤਾਂ ਛੋਟੀ।
ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੱਗ ਕਸਾਈਆਂ ਦੇ ਸਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਉੱਚੀਆਂ ਤਰੱਕੀਆਂ ਬਖਸ਼ੇ। ਜਦੋਂ ਸ੍ਰੀ ਕਲਗੀਧਰ ਦੇ ਬੱਚਿਆਂ ਨੂੰ ਅੱਜ ਨੀਹਾਂ ਦੇ ਵਿੱਚ ਚਿਣਾਇਆ ਗਿਆ, ਸ੍ਰੀ ਕਲਗੀਧਰ ਸਾਹਿਬ ਤਾਂ ਪਹਿਲਾਂ ਹੀ ਚਲੇ ਗਏ ਸੀ ਮਾਛੀਵਾੜੇ ਦੇ ਜੰਗਲਾਂ ਵਿੱਚ ਵੱਲ ਨੂੰ। ਜਦੋਂ ਚਲੇ ਗਏ ਤੇ ਉੱਥੇ ਟੈਂਟ ਦਾ ਸਿਰਹਾਣਾ ਪਏ ਸੁੱਤੇ ਹੈ। ਪਿੱਛੇ ਸੰਗਤ ਉਹਨਾਂ ਨੂੰ ਲੱਭਦੀ ਲੱਭਦੀ ਜਾਂਦੀ ਹੈ। ਜਦੋਂ ਕਲਗੀਧਰ ਸਾਹਿਬ ਦਸ਼ਮੇਸ਼ ਪਿਤਾ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਆਪਣੇ ਤੀਰ ਦੇ ਨਾਲ ਕਾਹੀ ਦਾ ਬੂਟਾ ਪੱਟਿਆ ਅਤੇ ਕਿਹਾ ਕਿ ਅੱਜ ਤੋਂ ਬਾਅਦ ਮੁਗਲਾਂ ਦੀ ਜੜ੍ਹ ਪੱਟੀ ਗਈ। ਜਦੋਂ ਸੰਗਤ ਉਹਨਾਂ ਨੂੰ ਲੱਭਦੀ ਲੱਭਦੀ ਪਿੱਛੇ ਗਈ ਤਾਂ ਕੁਛ ਪ੍ਰਸ਼ਨ ਸੰਗਤ ਉਹਨਾਂ ਨੂੰ ਕਰਦੀ ਹੈ। ਦਾਸ ਤੁਹਾਡੇ ਨਾਲ ਸ਼ੇਅਰ ਕਰਦੇ ਹੈ ਕਿਸੇ ਕਵੀ ਦੇ ਲਿਖੇ ਹੋਏ। ਅੱਖਾਂ ਸਿੱਕਦੀਆਂ ਸਨ ਤੇਰੇ ਦਰਸ਼ਨਾਂ ਨੂੰ, ਅੱਜ ਦਰਸ਼ ਤੂੰ ਕੀ ਦਿਖਾਇਆ ਏ।
ਕਿੱਥੇ ਬਾਜ ਨੀਲਾ, ਕਿੱਥੇ ਤਾਜ ਪੀਲਾ, ਕਿੱਥੇ ਅੱਜ ਇਹ ਰੰਗ ਬਣਾਇਆ ਏ। ਕਿੱਥੇ ਲਾਲ ਚਾਰੇ, ਕਿੱਥੇ ਪੰਜ ਪਿਆਰੇ, ਕਿੱਥੇ ਬਣਾ 'ਚ ਅੱਜ ਚੌਰ ਚਲਾਇਆ ਏ। ਕਿੱਥੇ ਮਖਮਲੀ ਅਤਲਸੀ ਕੀਮ ਖਾਬਾਂ, ਅੱਜ ਕੰਡਿਆਂ ਫਰਸ਼ ਸਜਾਇਆ ਏ। ਅੱਜ ਆਣ ਕੇ ਤੱਕੇ ਮਾਤਾ ਗੁਜਰੀ ਜੇ, ਝੜੀ ਹੰਝੂਆਂ ਦੀ ਲਾ ਕੇ ਰੋੜ ਦੇਵੇ। ਕੋਈ ਪੁੱਤ ਦੇਖੇ ਦੁਨੀਆਦਾਰ ਆ ਕੇ, ਛਾਤੀ ਪਿੱਟ ਕੇ ਸੀਸ ਨੂੰ ਫੋੜ ਦੇਵੇ। ਮਾਤਾ ਸੁੰਦਰੀ ਆਣ ਕੇ ਪਤੀ ਦੇਖੇ, ਸੀਸ ਧਰਤ ਤੇ ਪਟਕ ਕੇ ਤੋੜ ਦੇਵੇ। ਜਿਹੜਾ ਜਿਗਰ ਵਾਲਾ ਤੈਨੂੰ ਅੱਜ ਵੇਖੇ, ਘਟਾ ਝੜੀ ਨੂੰ ਰੋ ਰੋ ਮੋੜ ਦੇਵੇ। ਐ ਪੁਰ ਨੰਦ ਦੇ ਵਾਸੀਆ ਵੇ, ਤੇਰੇ ਚਿਹਰੇ ਤੇ ਚੌਗੁਣਾ ਨੂਰ ਦਿਸੇ। ਲੁੱਟੀ ਗਈ ਤੇਰੀ ਸਾਰੀ ਪਾਤਸ਼ਾਹੀ, ਐ ਪਰ ਹਿਰਦੇ ਸਰੂਰ ਭਰਪੂਰ ਦਿਸੇ। ਹਿੰਮਤ ਗਜ਼ਬ ਦੀ ਦਮਕਦੀ ਅੱਖੀਆਂ ਚੋਂ, ਭਾਵੇਂ ਦੇਹੀ ਸਾਰੀ ਚਕਨਾ ਚੂਰ ਦਿਸੇ। ਆਵੇ ਸਮਝ ਨਾ ਕਲਗੀਆਂ ਵਾਲਿਆ ਵੇ, ਤੇਰਾ ਅਜਬ ਹੀ ਕੋਈ ਦਸਤੂਰ ਦਿਸੇ। ਅੱਗੋਂ ਗੁਰੂ ਜੀ ਉੱਤਰ ਦਿੰਦੇ ਸੰਗਤ ਨੂੰ, ਅੱਖਾਂ ਖੋਲ੍ਹ ਕੇ ਦੇਖ ਖਾਂ ਭੋਲਿਆ ਵੇ, ਮੇਰੇ ਜਿਹਾ ਅੱਜ ਕੌਣ ਨਿਹਾਲ ਹੋਵੇ।
ਜਿਹਦਾ ਵਤਨ ਤੋਂ ਬੰਸ ਕੁਰਬਾਨ ਹੋਵੇ, ਸਮਝੋ ਉਸ ਤੇ ਸਾਈਂ ਕਿਰਪਾਲ ਹੋਵੇ। ਬੇਟੇ ਸਫਲ ਹੋਏ, ਆਉਣਾ ਸਫਲ ਹੋਇਆ, ਅੱਜ ਨਿਹਾਲ ਮੇਰਾ ਵਾਲ ਵਾਲ ਹੋਵੇ। ਬੇਸ਼ੱਕ ਜਿੰਦੜੀ ਵੀ ਮੇਰੀ ਲੱਗੇ ਲੇਖੇ, ਐ ਪਰ ਵਤਨ ਆਜ਼ਾਦ ਖੁਸ਼ਹਾਲ ਹੋਵੇ। ਜਦੋਂ ਦੇਸ਼ ਗੁਲਾਮੀ ਦੇ ਵਿੱਚ ਬੱਧਾ, ਰੋਵੇ ਹਾਵਿਆਂ ਦੇ ਨਾਲੇ ਵੈਣ ਪਾਵੇ। ਉਦੋਂ ਮਹਿਲ ਤੇ ਮਾੜੀਆਂ ਨੂੰ ਕੌਣ ਚਾਵੇ, ਸੇਜਾਂ ਸੋਹਣੀਆਂ ਤੇ ਕਿੱਦਾਂ ਚੈਨ ਆਵੇ। ਸ਼ਹਿਰ ਉੱਜੜੇ ਵਾਂਗ ਵੀਰਾਨ ਦਿਸਣ, ਨੀਂਦ ਨੈਣਾਂ ਦੇ ਕੋਲ ਕੀ ਲੈਣ ਆਵੇ। ਨਾ ਪਰਵਾਹ ਭਾਵੇਂ ਨਾ ਘਰ ਬਾਰ ਭਾਵੇ, ਕੰਨੀਂ ਦੁਖੀਆਂ ਦੇ ਜਦੋਂ ਦੇ ਪੈਣ ਪਾਵੇ ਹਾਵੇ। ਅੱਜ ਵਸਿਆ ਦਿਸਦਾ ਮੇਰਾ ਦੇਸ ਸਾਰਾ, ਮੈਂ ਵੀ ਵਸਿਆ ਮਹਿਲ ਉਜਾੜ ਇੱਥੇ। ਇਹ ਉਜਾੜੀਆਂ ਮਹਿਲ ਤੇ ਮਾੜੀਆਂ ਨੇ, ਖੜ੍ਹੇ ਦਿਸਦੇ ਅੰਬ ਅਨਾਰ ਇੱਥੇ। ਕੰਡੇ ਨਹੀਂ ਇਹ ਵਿਛੀ ਹੈ ਸੇਜ ਮਖਮਲ, ਮੇਰਾ ਸਜਿਆ ਅੱਜ ਦਰਬਾਰ ਇੱਥੇ। ਹੋਇਆ ਕੀ ਜੇ ਬੇਟੇ ਕੁਰਬਾਨ ਹੋ ਗਏ, ਮੈਨੂੰ ਦਿਸਦਾ ਲੱਖ ਹਜ਼ਾਰ ਇੱਥੇ। ਹੋਇਆ ਕੀ ਜੇ ਬੇਟੇ ਕੁਰਬਾਨ ਹੋ ਗਏ, ਮੈਨੂੰ ਦਿਸਦਾ ਲੱਖ ਹਜ਼ਾਰ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੋ ਆਪਾਂ ਸਾਰੇ ਬਖਸ਼ਿਸ਼ ਸਿਫਤ ਸਲਾਹ ਕਰ ਰਹੇ ਹਾਂ, ਜਿੰਨੇ ਵੀ ਬੱਚੇ ਆਏ, ਬਜ਼ੁਰਗ, ਵੱਡੇ, ਸਾਰਿਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ, ਸਾਹਿਬਜ਼ਾਦਿਆਂ ਦਾ ਜਸ ਗਾ ਰਹੇ ਹਾਂ।
ਕੈਸਾ ਉਹ ਗੁਰੂ ਕਿ ਬਚਪਨ ਤੋਂ ਲੈ ਕੇ ਜਿਨ੍ਹਾਂ ਦਾ ਦੇਣ ਸਾਰੀ ਜ਼ਿੰਦਗੀ ਦੇ ਨਹੀਂ ਸਕਦੇ, 9 ਸਾਲ ਦੀ ਉਮਰ ਦੇ ਵਿੱਚ ਪਿਤਾ ਤੋਰ ਦਿੱਤਾ। ਜਿੱਥੇ ਚਾਰ ਸਾਹਿਬਜ਼ਾਦਿਆਂ ਦੀ ਆਪਾਂ ਗੱਲ ਕਰਦੇ ਹਾਂ, ਮਾਤਾ ਮਾਂ ਗੁਜਰ ਕੌਰ ਦੀ ਗੱਲ ਕਰਦੇ ਹਾਂ, ਸੱਚ ਜਾਣਿਓ ਉਹ ਪੰਜ ਪਿਆਰੇ ਜਿਨ੍ਹਾਂ ਨੂੰ ਆਪਣਾ ਗੁਰੂ ਧਾਰਨ ਕੀਤਾ ਸੀ, ਉਹ ਪੰਜ ਪਿਆਰੇ, ਉਹ ਖਾਲਸਾ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਕਿਹਾ ਸੀ ਖਾਲਸਾ ਮੇਰੋ ਰੂਪ ਹੈ ਖਾਸ, ਸਾਰਾ ਕੁਛ ਜਿਹੜਾ ਕੁਰਬਾਨ ਕਰਕੇ ਤੇ ਸਾਰਿਆਂ ਨੇ ਇਤਿਹਾਸ ਸੁਣਾਇਆ। ਮੈਂ ਇਤਿਹਾਸ ਨਹੀਂ ਸੁਣਾਵਾਂਗਾ, ਸਮਾਪਤੀ ਹੈ। ਤੇ ਵੇਖੋ ਅਖੀਰ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਕਹਿੰਦੇ ਨੇ, ਕਹਿਣ ਲੱਗੇ ਸਾਰਾ ਕੁਛ ਜਦੋਂ ਐਂ ਕਹਿ ਲਓ ਕਿ ਉਜਾੜ ਦਿੱਤਾ ਨਾ, ਉਜੜ ਗਿਆ ਸਭ ਕੁਛ, ਕੁਛ ਵੀ ਨਹੀਂ ਰਿਹਾ। ਤੇ ਉਸ ਵੇਲੇ ਬੜੇ ਆਨੰਦ ਵਿੱਚ ਕਹਿੰਦੇ ਨੇ, ਕਹਿਣ ਲੱਗੇ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਣੇਰਾ। ਕਹਿਣ ਲੱਗੇ ਮੇਰੇ ਮਨ ਅੰਦਰ ਚਾਅ ਬਹੁਤ ਏ ਕਿ ਮੇਰਾ ਜਿਹੜਾ ਸਾਡੇ ਵੱਲ ਇਸ਼ਾਰਾ ਕਰਕੇ ਕਿਹਾ ਸੀ, ਸਾਡੇ ਵੱਲ ਕਿਹਾ ਸੀ, ਕਹਿਣ ਲੱਗੇ ਵੀ ਪੰਥ ਵਸੇ, ਆ ਜਿਹੜਾ ਸਾਡਾ ਖਾਲਸਾ ਪੰਥ ਜਿਹਨੂੰ ਆਪਾਂ ਸਿੱਖ ਕਹਿੰਦੇ ਹਾਂ, ਮੈਂ ਸਿੱਖ ਹਾਂ, ਇਹ ਦਾਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਦਿੱਤੀਆਂ ਹੋਈਆਂ ਨੇ। ਪੰਥ ਵਸੇ ਮੈਂ ਉਜੜਾਂ, ਕਹਿਣ ਲੱਗੇ ਮੈਂ ਉਜੜ ਜਾਂ ਕੋਈ ਗੱਲ ਨਹੀਂ, ਪਰ ਜਿਹੜਾ ਮੇਰਾ ਖਾਲਸਾ ਪੰਥ ਹੈ ਨਾ ਉਹ ਹਮੇਸ਼ਾ ਵਸਦਾ ਰਹੇ। ਕਿੱਥੇ ਭਾਵੇਂ ਕਿਸੇ ਵੀ ਧਰਮ ਦੇ ਬੈਠੇ ਹੋ, ਘਰਾਂ ਘਰਾਂ ਤੱਕ ਆਵਾਜ਼ ਜਾਂਦੀ ਹੈ ਸਪੀਕਰ ਦੀ, ਹਨਾ। ਅੱਜ ਮਾਫ ਕਰਿਓ ਕਿਹੜੇ ਪਾਸੇ ਤੁਰ ਪਏ ਹਾਂ ਅਸੀਂ। ਨਾਵਾਂ ਦੇ ਮਗਰ ਸਿੰਘ ਲੱਗਦਾ ਹੈ, ਨਾਂ ਦੇ ਮਗਰ ਸਿੰਘ ਲੱਗਦਾ, ਤੇ ਪਰ ਮਾਫ ਕਰਿਓ ਜੀ ਬਹੁਤ ਪਿਛਾਂਹ ਹੋ ਚੁੱਕੇ ਹਾਂ। ਪੜ੍ਹਦੇ ਹਾਂ ਨਾ ਆਪਾਂ, ਸਾਰਾ ਸਰਬੰਸ ਲੁਟਾ ਕੇ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪੁੱਤ ਵਾਰ ਕੇ ਕਲਗੀਆਂ ਵਾਲਾ, ਪੁੱਤ ਵਾਰ ਕੇ ਕਲਗੀਆਂ ਵਾਲਾ, ਪੰਥ ਦੀਆਂ ਸੁੱਖਾਂ ਮੰਗਦਾ। ਵਾਰ ਕੇ ਕਲਗੀਆਂ ਵਾਲਾ, ਪੁੱਤ ਪੰਥ ਦੀਆਂ ਸੁੱਖਾਂ ਮੰਗਦਾ। ਮੇਰੇ ਪਿਆਰੇ ਪੰਥ ਦੀਆਂ ਸੁੱਖਾਂ ਮੰਗਦਾ, ਮੇਰੇ ਪਿਆਰੇ ਪੰਥ ਦੀਆਂ ਸੁੱਖਾਂ ਮੰਗਦਾ। ਪੁੱਤ ਵਾਰ ਕੇ ਕਲਗੀਆਂ ਵਾਲਾ, ਪੰਥ ਦੀਆਂ ਸੁੱਖਾਂ ਮੰਗਦਾ। ਪੁੱਤ ਵਾਰ ਕੇ ਕਲਗੀਆਂ ਵਾਲਾ, ਪੰਥ ਦੀਆਂ ਸੁੱਖਾਂ ਮੰਗਦਾ। ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਣੇਰਾ। ਆਓ ਰਲ ਮਿਲ ਕਰਕੇ ਆਨੰਦ ਸਾਹਿਬ ਜੀ ਦੇ ਜਾਪ, ਉਸ ਤੋਂ ਉਪਰੰਤ ਸਤਿਗੁਰੂ ਜੀਆਂ ਦੇ ਚਰਨਾਂ 'ਚ ਅਰਦਾਸ ਬੇਨਤੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹਰ ਨਾਲ ਲੱਗੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ। ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ। ਸਦਾ ਸਿਫਤ ਸਾਲਾਹ ਤੇਰੀ, ਨਾਮ ਮਨ ਵਸਾਵੈ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੈ। ਸਾਚਾ ਮੇਰਾ ਆਧਾਰ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹਿ ਕਹਿ ਨਾਨਕ ਸੁਣ ਲੋ ਸੰਤੋ, ਸ਼ਬਦ ਸਰੂਪ ਆਵੋ ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ। ਪੰਜ ਦੂਤ ਵਸ ਕੀਤੇ, ਕਾਲ ਕੰਟਕ ਮਾਰਿਆ। ਕਹਿ ਕਹਿ ਨਾਨਕ ਤੈ ਸੁਖ ਹੋਵਾ, ਤਿਤ ਘਰ ਅਨਹਦ ਵਾਜੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਪੂਰੇ ਸਤਿ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ।